Sanjha Ghar ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚਲੋ, ਮੈਂ ਕਿਹਾ ਕਿਤੇ ਕਹਿ ਕੇ ਬੁਲਵਾਉਣੀ ਪਊਗੀ।
ਨਹੀਂ ਜੀ, ਸਤਿ ਸ੍ਰੀ ਅਕਾਲ ਤਾਂ ਬਣਦੀ ਹੈ।
ਹਾਂਜੀ,
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਤੇ ਅੱਜ ਅਸੀਂ ਅਹ, ਕਿਸੇ ਗੱਲਬਾਤ ਲਈ ਅਹ, ਤੁਹਾਡੇ ਸਾਹਮਣੇ ਰੂਬਰੂ ਹੋਏ ਹਾਂ ਤੇ ਹਰਮਿੰਦਰ ਦੇ ਮਨ 'ਚ ਖਾਸ ਤੌਰ 'ਤੇ ਇੱਛਾ ਸੀ ਕਿ ਇਸ ਦੇ ਉੱਤੇ ਆਪਾਂ ਗੱਲ ਕਰਨੀ ਹੈ।
ਮੇਰੇ ਅੰਦਰ ਜਿਵੇਂ ਕਹਿੰਦੇ ਹੁੰਦੇ ਨੇ ਉਹ ਬੁਲਬੁਲੇ ਜਿਹੇ ਉੱਠੀ ਜਾਂਦੇ ਸੀਗੇ।
ਹਾਂ,
ਸਪੈਸ਼ਲੀ ਹੁਣ ਹਿੰਦੁਸਤਾਨ ਭਾਰਤ ਇਹ ਹੈ ਹੀ ਤਿਉਹਾਰਾਂ ਦੀ ਧਰਤੀ ਆ ਤੇ ਆਪਣੇ ਤਿਉਹਾਰ ਸ਼ੁਰੂ ਹੋ ਗਏ, ਜਿਹੜੇ ਕਿ ਆਪਾਂ ਨੂੰ ਵੀ ਪਰਸਨਲੀ ਬਹੁਤ ਸੋਹਣੇ ਲੱਗਦੇ ਆ, ਹਨਾ?
ਬਿਲਕੁਲ।
ਤਿਉਹਾਰਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਇੱਕ ਰੰਗ ਜਿਹਾ ਆਇਆ ਰਹਿੰਦਾ।
ਇੱਕ ਐਕਸਪ੍ਰੈਸ਼ਨ, ਆਪਣੀਆਂ ਫੀਲਿੰਗਸ ਨੂੰ ਐਕਸਪ੍ਰੈਸ਼ਨ ਕਰਨ ਦਾ ਇੱਕ ਪਲੇਟਫਾਰਮ ਵੀ ਬਣਦਾ ਇਹ।
ਹਾਂਜੀ ਹਾਂਜੀ ਹਾਂ
ਇਹ ਕਨੈਕਟੀਵਿਟੀ ਦਾ, ਟੁਗੇਦਰਨੈਸ ਦਾ ਪਲੇਟਫਾਰਮ ਵੀ ਬਣਦਾ ਹੈ।
ਹਾਂਜੀ, ਇਹ ਪਿਆਰ ਦਾ ਸੰਦੇਸ਼, ਹਰ ਤਿਉਹਾਰ ਕੋਈ ਨਾ ਕੋਈ ਅਲੱਗ ਸੰਦੇਸ਼ ਦਿੰਦਾ ਹੈ।
ਹਾਂਜੀ। ਤੇ ਹੁਣ ਲੇਟਲੀ ਆਪਣਾ ਤਿਉਹਾਰ ਆਉਣ ਵਾਲਾ ਜੀ ਰੱਖੜੀ ਦਾ, ਜਿਹਦੀ ਸੋਸ਼ਲ ਮੀਡੀਆ ਦੇਖ ਲਓ ਤੇ ਜਾਂ ਆਪਾਂ ਪਰਸਨਲ ਤੌਰ 'ਤੇ ਦੇਖ ਲਓ, ਉਹਦੀ ਹਰ ਪਾਸੇ ਚਰਚਾ ਆ।
ਹਾਂਜੀ, ਆ ਰਿਹਾ ਹੁਣ। ਹੂੰ ਅ, ਹਰ ਪਾਸੇ ਚਰਚਾ ਆ। ਅਸਲ 'ਚ ਮੈਂ ਇਸੇ ਗੱਲ ਤੇ ਅੱਜ ਗੱਲ ਕਰਨੀ ਚਾਹੁੰਦੀ ਆ ਵੀ ਇੱਥੇ ਆ ਕੇ ਇਹ ਦੇਖਿਆ ਕਿ ਤਿਉਹਾਰ ਤਿਉਹਾਰ ਨਾ ਹੋ ਕੇ ਮੈਨੂੰ ਜੋ ਪਰਸਨਲੀ ਫੀਲ ਹੋਇਆ, ਇੱਕ ਵਜਨ ਬਣ ਗਿਆ।
ਹਾਂ,
ਕੀ ਤੁਹਾਨੂੰ ਵੀ ਇਦਾਂ ਹੀ ਲੱਗਦਾ?
ਬਿਲਕੁਲ। ਹੁਣ ਆਪਾਂ ਕਿਸੇ ਕੱਪੜੇ ਵਾਲੇ ਦੇ ਜਾਂਦੇ ਹਾਂ, ਉਹ ਕਹਿੰਦਾ ਜੀ ਵੀ ਮੈਨੂੰ ਰੱਖੜੀ ਤੱਕ ਕੋਈ ਵਿਹਲ ਨਹੀਂ। ਮਠਿਆਈ ਵਾਲੇ ਦੇ ਜਾਂਦੇ ਹਾਂ ਜੀ, ਉਹ ਕਹਿੰਦੇ ਅਸੀਂ ਕੁਛ ਵੀ ਐਕਸਟਰਾ ਨਹੀਂ ਬਣਾ ਸਕਦੇ,
ਹਮ, ਹਾਂਜੀ, ਰੱਖੜੀ ਤੱਕ ਅਸੀਂ ਕੋਈ ਐਕਸਟਰਾ ਆਰਡਰ ਨਹੀਂ ਲੈ ਸਕਦੇ, ਕੁਛ ਨਹੀਂ ਕਰ ਸਕਦੇ।
ਕਿਉਂਕਿ ਮਠਿਆਈ ਮਠਿਆਈ ਬਣਨੀ ਹੈ ਰੱਖੜੀ ਨੂੰ, ਮਠਿਆਈ ਵਿਕਣੀ ਹੈ।
ਹਾਂਜੀ
ਅਤੇ ਨਾਲ ਕੱਪੜੇ ਦੀ ਦੁਕਾਨ ਵਾਲਾ ਕਹਿੰਦਾ ਜੀ ਸਾਡਾ ਵੀ ਹੁਣ ਸੀਜ਼ਨ ਹੈ, ਚਾਰ ਕੁ ਦਿਨ ਬਾਅਦ ਆਇਓ, ਕਿਉਂਕਿ ਰੱਖੜੀ ਕਰਕੇ ਗਾਹਕ ਜ਼ਿਆਦਾ ਵਧਿਆ ਹੋਇਆ।
ਹਾਂਜੀ। ਇੱਕ ਇੱਕ ਨਵੀਂ ਚੀਜ਼ ਮੈਂ ਦੇਖੀ ਆ ਕਿ ਅੱਗੇ ਅ, ਮਠਿਆਈ ਮਠਿਊਈ ਦਾ ਇੰਨਾ ਨਹੀਂ ਸੀ ਹੁੰਦਾ ਤਿਉਹਾਰਾਂ ਦੇ ਵਿੱਚ। ਦੂਜਾ, ਹਰ ਤਿਉਹਾਰ ਲਈ ਨਵੇਂ ਕੱਪੜੇ ਨਹੀਂ ਸੀ ਹੁੰਦੇ।
ਹਾਂ
ਮੈਨੂੰ ਜੋ ਫੀਲ ਹੋਇਆ ਕਿ ਇੰਨਾ ਜ਼ਿਆਦਾ ਖਰਚ ਵੱਧ ਗਿਆ, ਇੰਨਾ ਬਰਡਨ ਹੋ ਗਿਆ ਬੰਦੇ ਦੇ ਸਿਰ ਤੇ, ਫਿਰ ਅਸੀਂ ਬਾਅਦ ਚ ਚੀਕਾਂ ਮਾਰਦੇ ਹਾਂ ਵੀ ਮਹਿੰਗਾਈ ਹੋ ਗਈ, ਤੇ ਨਾਲ ਦੀ ਨਾਲ ਤਿਉਹਾਰ ਹੀ ਚੇਂਜ ਹੋ ਗਿਆ। ਪਤਾ ਨਹੀਂ ਪਤਾ ਨਹੀਂ ਸਾਰੀ ਦੁਨੀਆ ਨੂੰ ਪਤਾ ਨਹੀਂ ਲੱਗ ਰਿਹਾ ਜਾਂ ਫੀਲ ਨਹੀਂ ਕਰ ਰਹੇ ਕਿ ਉਹ ਤਿਉਹਾਰ ਦੀ ਭਾਵਨਾ ਕਿੱਥੇ ਚਲੀ ਗਈ। ਮੈਂ ਹੁਣ ਦੁਕਾਨਾਂ ਤੇ ਲਿਖਿਆ ਦੇਖਿਆ, ਭਾਬੀ ਰੱਖੜੀ।
ਹਾਂ, ਬਿਲਕੁਲ। ਇਹ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲ ਗਈ ਕਿ ਮੈਨੂੰ ਲੱਗਦਾ ਇਹ ਨਾ ਇੱਕ ਸ਼ਬਦ ਹੈ ਪੰਜਾਬੀ 'ਚ ਜਿਹਨੂੰ ਆਪਾਂ ਕਹਿੰਦੇ ਹਾਂ ਭੇਡ ਚਾਲ, ਵੀ ਜਿਵੇਂ ਇੱਕ ਨੇ ਕੋਈ ਗੱਲ ਸ਼ੁਰੂ ਕਰਤੀ ਅਤੇ ਦੂਜੇ ਨੇ ਉਹਨੂੰ ਫਾਲੋ ਕਰਨਾ ਸ਼ੁਰੂ ਕਰਤਾ, ਤੀਜੇ ਨੇ ਵੀ ਫਾਲੋ ਕਰਨਾ ਸ਼ੁਰੂ ਕਰਤਾ।
ਹਾਂ
ਇਹ ਭੇਡ ਚਾਲ ਦੀ ਵਜ੍ਹਾ ਨਾਲ ਇਹ ਤਿਉਹਾਰ ਤਿਉਹਾਰ ਨਾ ਰਹਿ ਕੇ ਇਹ ਇੱਕ ਬਿਪਤਾ ਟਾਈਪ ਬਣ ਗਏ ਨੇ।
ਹਾਂ
ਉੱਪਰੋਂ ਭਾਵੇਂ ਕੋਈ ਕੁਛ ਨਾ ਕਹੇ, ਸਮਾਜਿਕ ਤੌਰ 'ਤੇ ਇਹ ਗੱਲ ਕਹਿਣੀ ਵੀ ਬੜੀ ਔਖੀ ਲੱਗਦੀ ਹੈ ਸਭ ਨੂੰ, ਪਰ ਅੰਦਰੋਂ ਅੰਦਰੀ ਕਿਤੇ ਨਾ ਕਿਤੇ ਗੱਲ ਇਹ ਧੁਖਦੀ ਆ ਸਾਰਿਆਂ ਲਈ ਵੀ ਇੱਕ ਖਰਚੇ ਦਾ ਘਰ ਹੋ ਗਿਆ।
ਹਮ, ਹਾਂਜੀ ਹਾਂ ਹਾਂ। ਦੇਖੋ, ਭੈਣ ਭਰਾ ਲਈ ਪਿਆਰ ਹੋਣਾ ਬਹੁਤ ਜ਼ਰੂਰੀ ਆ ਔਰ ਹੋਣਾ ਵੀ ਚਾਹੀਦਾ। ਅਸਲ 'ਚ ਭੈਣ ਭਾਈ ਦਾ ਇੱਕ ਦੂਜੇ ਦੇ ਦੁੱਖ ਸੁੱਖ 'ਚ ਖੜਨਾ ਵਧੀਆ ਲੱਗਦਾ ਆ, ਪਰ ਜ਼ਿਆਦਾ ਤਿਉਹਾਰ ਅਸੀਂ ਇੰਨੇ ਵਜਨਦਾਰ ਬਣਾ ਦਿੰਦੇ ਆ ਤੇ ਫਿਰ ਉੱਥੇ ਰਿਸ਼ਤੇ ਵੀ ਟੁੱਟਦੇ ਆ। ਹਾਲਾਂਕਿ ਮੈਂ ਇੱਕ ਹੋਰ ਵੀ ਗੱਲ ਕਹਿਣਾ ਚਾਹੁੰਦੀ ਹਾਂ, ਜਿੰਨੇ ਲੋਕ ਆਪਾਂ ਨੂੰ ਮਿਲਦੇ ਆ ਸਾਰੇ ਕਹਿੰਦੇ ਆ ਅੱਜ ਕੱਲ੍ਹ ਕਿਸੇ ਦਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ,
ਹਾਂ, ਸੰਬੰਧ ਠੀਕ ਨਹੀਂ ਹੈਗੇ।
ਸੰਬੰਧ ਠੀਕ ਨਹੀਂ।
ਭਰਜਾਈਆਂ ਨਾਲ ਨਣਦਾਂ ਦੇ ਸੰਬੰਧ ਨਹੀਂ ਠੀਕ, ਨਣਦਾਂ ਦੇ ਭਰਜਾਈਆਂ ਨਾਲ ਨਹੀਂ ਠੀਕ, ਈਵਨ ਬਹੁਤੀ ਵਾਰ ਭੈਣਾਂ ਭਾਈਆਂ 'ਚ ਵੀ ਠੀਕ ਨਹੀਂ।
ਹਾਂਜੀ, ਨਹੀਂ ਠੀਕ ਹੈਗੇ।
ਪਰ ਜ ਪਤਾ ਨਹੀਂ ਤਾਂ ਇਸ ਕੁ ਵੇਲੇ ਬਦਲਾ ਜਿਹਾ ਲੈਂਦੇ ਨੇ ਇੱਕ ਦੂਜੇ ਦੇ ਉੱਤੇ ਕੜਿੱਕੀ 'ਚ ਫਸਾ ਕੇ ਵੀ ਨਾ ਇਹ ਬੋਲਣ ਜੋਗਾ, ਹੁਣ ਤਾਂ ਕਰੂਗਾ ਹੀ।
ਹਾਂ ਹਾਂ,
ਕਈ ਵਾਰੀ ਮਸਲਾ ਖੜ੍ਹਾ ਕਰਨ ਲਈ ਵੀ ਬਣ ਜਾਂਦਾ ਇਹ ਇਹ ਤਿਉਹਾਰ ਮਸਲੇ ਵੀ ਖੜ੍ਹੇ ਕਰ ਦਿੰਦੇ ਨੇ।
ਅਸਲ 'ਚ ਅੱਗੇ ਨਾ ਸਿਆਣੇ ਕਹਿੰਦੇ ਹੁੰਦੇ ਸੀ ਵੀ ਤਿਉਹਾਰ ਵਾਲੇ ਦਿਨ ਭਾਈ ਆਪਣੇ ਘਰ ਰਹੀਦਾ।
ਹਾਂ,
ਹੁਣ ਤੁਸੀਂ ਦੇਖਿਓ ਕਿ ਰੱਖੜੀ ਵਾਲੇ ਦਿਨ ਹਰ ਕੁੜੀ ਨੇ ਆਪਣੇ ਪੇਕੇ ਜਾਣਾ,
ਇਕੱਲੀ ਪੇਕੇ ਨਹੀਂ ਜਾਣਾ, ਉਹ ਪਹਿਲਾਂ ਤਾਂ ਉਹਨੇ ਸਹੁਰਿਆਂ ਦਾ ਧੂੰਆਂ ਕੱਢ ਕੇ ਜਾਣਾ, ਕਿਉਂਕਿ ਸਹੁਰਿਆਂ 'ਚ ਪਤਾ ਨਹੀਂ ਉਹ ਦਸ ਪੰਦਰਾਂ ਦਿਨ ਪਹਿਲਾਂ ਤੋਂ ਲੱਗੀ ਹੋਊਗੀ ਵੀ ਮੈਂ ਰੱਖੜੀ ਬਣਾਉਣ ਜਾਣਾ, ਬੰਨਣ ਜਾਣਾ ਅਤੇ ਮੈਨੂੰ ਨਵਾਂ ਸੂਟ ਚਾਹੀਦਾ।
ਸੂ ਹਾਂ, ਰੱਖੜੀ ਬੰਨਣ ਜਾਣਾ, ਨਵਾਂ ਸੂਟ ਤੇ ਨਾਲ ਮਠਿਆਈਆਂ, ਤੇ ਮਠਿਆਈਆਂ ਵੀ ਜਿਹੜੀਆਂ ਹੈਗੀਆਂ ਨੇ ਨਕਲੀ ਨੇ।
ਅਤੇ ਨਾਲ ਇੱਕ ਹੋਰ ਵੀ ਰਿਵਾਜ਼ ਆ, ਹੁਣ ਮੈਨੂੰ ਸੁਣਨ 'ਚ ਆਇਆ ਕਿ ਰੱਖੜੀਆਂ ਨੇ ਜਿਹੜੀਆਂ ਉਹ ਵੀ ਸੋਨੇ ਚਾਂਦੀ ਦੀਆਂ ਬਣਨ ਲੱਗ ਗਈਆਂ।
ਅੱਛਾ ਜੀ।
ਵੀ ਸੋ ਚਾਂਦੀ ਦੀ ਰੱਖੜੀ ਦੀ ਆਫਰ ਕਰਦਾ, ਦੇਖੋ ਮਾਰਕੀਟ ਹੈ, ਬਾਜ਼ਾਰ ਹੈ, ਬਾਜ਼ਾਰ ਨੇ ਤਾਂ ਆਫਰ ਕਰਨਾ ਹੈ।
ਹਾਂ, ਉਹ ਤਾਂ ਬਿਜ਼ਨਸ ਆ, ਉਹਨਾਂ ਨੇ ਆਪਣਾ ਬਿਜ਼ਨਸ ਕਰਨਾ, ਉਹ ਠੀਕ ਆ, ਪਰ ਗੱਲ ਅਗੇਨ ਮੈਨੂੰ ਇਹ ਹੋ ਰਹੀ ਆ ਕਿ ਅਸੀਂ ਕਿਉਂ ਇੰਨੇ ਸੁੱਤੇ ਸੁਭਾਅ ਮਗਰ ਲੱਗੀ ਜਾਂਦੇ ਆ। ਮੈਨੂੰ ਹੈਰਾਨੀ ਆ ਤੁਹਾਤੋਂ ਸੁਣ ਕੇ ਕਿ ਚਾਂਦੀ ਦੀ ਰੱਖੜੀ ਜਾਂ ਭਾਬੀ ਰੱਖੜੀ, ਹਰ ਰਿਸ਼ਤੇ ਨੂੰ ਮੈਨੂੰ ਲੱਗਦਾ ਕਿ ਹਰ ਰਿਸ਼ਤੇ ਨੂੰ ਉਹਦੀ ਜਗ੍ਹਾ ਤੇ ਰੱਖੋ।
ਬਿਲਕੁਲ। ਕੱਲ੍ਹ ਆਪਾਂ ਆਪਣੇ ਕਿਸੇ ਦੋਸਤ ਦੀ ਦੁਕਾਨ 'ਤੇ ਗਿਆ ਸੀ, ਉਹ ਚੋਕਲੇਟਾਂ ਪੈਕ ਕਰ ਰਿਹਾ ਸੀ। ਮੈਂ ਕਿਹਾ ਇਹ ਕਾਹਦੇ ਲਈ ਕਰਦੇ? ਕਹਿੰਦਾ ਜੀ ਰੱਖੜੀ ਨੂੰ, ਜਵਾਕਾਂ ਲਈ ਚੋਕਲੇਟਾਂ ਵੀ ਜਾਂਦੀਆਂ ਨੇ।
<laughs> ਹਾਂ।
ਅਤੇ ਇਹ ਤਿਉਹਾਰ ਨਾ ਰਹਿ ਕੇ ਕੁਛ ਹੋਰ ਹੀ ਹੋ ਗਿਆ। ਨੋਰਮਲੀ ਅਸੀਂ ਨਾ ਗੱਲ ਇਹ ਕਰਦੇ ਹਾਂ ਕਿ ਅੱਜ ਕੱਲ੍ਹ ਬਹੁਤ ਔਖਾ ਹੈ, ਖਰਚੇ ਕੰਨੀਓ ਬੜੇ ਔਖੇ ਨੇ।
ਹਾਂਜੀ ਹਾਂਜੀ, ਸਾਰੇ ਹੀ ਕਰਦੇ ਆ।
ਇੱਕ ਪਾਸੇ ਤਾਂ ਅਸੀਂ ਔਖਿਆਈ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਅਸੀਂ ਬੇਲੋੜੇ ਖਰਚ ਕਰਨ ਵਾਲੇ ਵੀ ਅਸੀਂ ਆਪ ਹੀ ਹਾਂ।
ਦੇਖੋ, ਤਿਉਹਾਰ ਮਨਾਇਆ ਜਾ ਸਕਦਾ, ਸਿੰਪਲੀਸਿਟੀ 'ਚ ਵੀ ਮਨਾਇਆ ਜਾ ਸਕਦਾ, ਉਹਦਾ ਜ਼ਿਆਦਾ ਕਹਿੰਦੇ ਆਨੰਦ ਲਿਆ ਜਾ ਸਕਦਾ ਆ।
ਬਿਲਕੁਲ। ਬਿਲਕੁਲ।
ਜਿਵੇਂ ਸਿੰਪਲ ਰੱਖੜੀ ਲੈ ਕੇ ਜਾਓ, ਜਾਂ ਕਿਤੇ ਭਰਾ ਆ ਜਾਵੇ, ਕਿਤੇ ਭੈਣ ਆ ਜਾਵੇ, ਜੋ ਵੀ ਆ,
ਜਾਂ ਬਲਕਿ ਮੈਂ ਇਹ ਕਹੂੰਗਾ ਕਿ ਜੇ ਸੱਚੀਓ ਪ੍ਰੇਮ ਫੀਲ ਹੁੰਦਾ, ਚਾਹੇ ਘਰੋਂ ਕੜਾਹ ਪ੍ਰਸ਼ਾਦ ਬਣਾ ਲਓ ਜਾਂ ਕੋਈ ਚੀਜ਼ ਬਣਾ ਲਓ, ਆਪਣੇ ਹੱਥੀਂ ਬਣਾਓ, ਹੈ ਨਾ।
ਹੱਥੀਂ ਬਣਾਵੋ। ਅਸਲ 'ਚ ਜਿਹੜੀ ਲਾਸਟ ਈਅਰ ਆਪਣੇ ਭੈਣ ਆਏ ਸੀਗੇ, ਆਪਾਂ ਉਹਨੂੰ ਸਪੈਸ਼ਲ ਮੈਂ ਸੁਨੇਹਾ ਦਿੱਤਾ ਵੀ ਸਾਡੇ ਲਈ ਕੋਈ ਮਠਿਆਈ ਨਾ ਆਵੇ, ਕੋਈ ਫਲ ਫਰੂਟ ਵੀ ਨਾ ਆਵੇ।
ਬਿਲਕੁਲ।
ਭੈਣ ਨੂੰ ਕਿਹਾ ਕਿ ਘਰੋਂ ਤੂੰ ਗੁਲਗੁਲੇ ਬਣਾ ਕੇ ਲਿਆਈ, ਕਿਉਂਕਿ ਉਹਨੂੰ ਬਹੁਤ ਸੋਹਣੇ ਆਉਂਦੇ ਆ ਗੁਲਗੁਲੇ ਕਚੌਰੀਆਂ ਬਣਾਉਣੇ।
ਹਾਂ, ਬਸ। ਹਾਂ।
ਚਲੋ ਸ਼ਗਨ ਅਗਲਾ ਕਹਿੰਦਾ ਮਿੱਠਾ, ਮੈਂ ਕਿਹਾ ਗੁਲਗੁਲੇ ਬਣਾ ਕੇ ਲਿਆਈ, ਉਹਨੂੰ ਬਹੁਤ ਸੋਹਣਾ ਲੱਗਿਆ ਹਨਾ।
ਹਾਂ, ਉਹਨੂੰ ਵੀ ਸੋਹਣਾ ਲੱਗਿਆ।
ਨਾ ਉਹਨੂੰ ਮਠਿਆਈ ਦੀ ਦੁਕਾਨ ਤੇ ਲਾਈਨ 'ਚ ਖੜਨਾ ਪਿਆ ਨਾ ਕੁਛ ਵੀ। ਨਾਲੇ ਫਿਰ ਉਹ ਦੁਕਾਨਾਂ ਆਪਾਂ ਨੂੰ ਪਤਾ ਹੀ ਆ ਉੱਥੇ ਬਣਦਾ ਕੀ ਆ।
ਹੁਣ ਇੱਕ ਪਾਸੇ ਕਹਿਣਗੇ ਜੀ ਸਾਨੂੰ ਚਾਅ ਆ, ਅਸੀਂ ਤਾਂ ਸੂਟ ਸਮਾਉਂਦੇ ਹਾਂ, ਤਾਂ ਅਸੀਂ ਚਾਂਦੀ ਦੀ ਰੱਖੜੀ ਲੈਂਦੇ ਹਾਂ। ਪਰ ਦੂਜਾ ਪਾਸਾ ਇਹ ਵੀ ਦੇਖੋ, ਜੇ ਤੁਸੀਂ ਇੱਕ ਖਰਚ ਕਰਕੇ ਪੰਜ ਸੱਤ ਹਜ਼ਾਰ ਰੁਪਈਆ ਖਰਚ ਕਰਕੇ ਸਹੁਰਿਆਂ 'ਚੋਂ ਕੁੜੀ ਜਾਂਦੀ ਹੈ, ਉਹ ਖਰਚ ਕਰਕੇ ਦੂਜੇ ਪਾਸੇ ਲਈ ਵੀ ਸੋਚਣ ਨੂੰ ਮਜਬੂਰ ਕਰਦੀ ਹੈ ਕਿ ਹੁਣ ਮੂਹਰਲਾ ਉਹਨੂੰ ਕੀ ਦੇਵੇ।
ਹਾਂ ਹਾਂਜੀ ਹਾਂ
ਅਤੇ ਇਹ ਫਿਰ ਇੱਕ ਦੂਜੇ ਨੂੰ ਤਿਉਹਾਰ ਇੱਕ ਦੂਜੇ ਦੇ ਪ੍ਰਤੀ ਪ੍ਰੇਮ ਪ੍ਰਗਟ ਨਾ ਕਰਕੇ ਇਹ ਇੱਕ ਦੂਜੇ ਨੂੰ ਤੰਗ ਕਰਨ ਵਾਲੀ ਈਵੈਂਟ ਬਣ ਗਈ ਆ।
ਹਾਂ ਹਾਂ, ਕਿਉਂਕਿ ਮੂਹਰੇ ਭਰਜਾਈਆਂ ਵੀ ਬੈਠੀਆਂ ਦੇਖਦੀਆਂ ਨੇ ਵੀ ਦੇਖਾਂ ਤੇਰੀ ਭੈਣ ਕੀ ਲੈ ਕੇ ਆਈ ਆ ਫਿਰ।
ਆਹੀ ਕੁਛ ਚੱਲਦਾ, ਹਾਲਾਂਕਿ ਰੱਖੜੀ ਜਾਂਦੀ ਹੈ ਭਾਬੀ ਰੱਖੜੀ, ਹਨਾ।
ਹਾਂ,
ਸਾਡੇ ਤਿਉਹਾਰ ਕਦੋਂ ਬਦਲ ਗਏ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ। ਉਹੀ ਜਿਵੇਂ ਤੁਸੀਂ ਕਿਹਾ ਭੇਡ ਚਾਲ ਦੇ ਵਿੱਚ ਜਾ ਕੇ।
ਐਵੇਂ ਵਿਆਹ ਬਦਲੇ ਨੇ।
ਹਾਂਜੀ।
ਜੇ ਆਪਾਂ ਇਹਦੀ ਗੱਲ ਕਰੀਏ, ਵਿਆਹ ਵੀ ਸਾਡੇ ਸਾਦੇ ਹੁੰਦੇ ਸੀ।
ਹੂੰ
ਵਿਆਹਾਂ ਦੇ ਵਿੱਚ ਅਸੀਂ ਐਨ ਆਰ ਆਈ ਲੋਕਾਂ ਨੇ ਵੀ ਬੜਾ ਕੁਛ ਐਡ ਕੀਤਾ, ਕਿਸੇ ਨੇ ਗਾਉਣੇ ਵਾਲਾ ਐਡ ਕੀਤਾ, ਹੌਲੀ ਹੌਲੀ ਮੈਰਿਜ ਪੈਲਸਸ ਕਲਚਰ 'ਚ ਪਹੁੰਚ ਗਏ।
ਹੂੰ ਹੂੰ।
ਅੱਜ ਪੰਜਾਬੀਆਂ ਦੇ ਰਿਪੋਰਟਾਂ ਵੀ ਹੁਣ ਆ ਰਹੀਆਂ ਨੇ ਕਿ ਕਰਜ਼ੇ 'ਚ ਡੁੱਬਣ ਦਾ ਸਭ ਤੋਂ ਵੱਡਾ ਕਾਰਨ ਵਿਆਹ ਨੇ। ਇੱਕ ਵਿਆਹ ਆਪਣੇ ਕਰਜ਼ੇ।
ਨਹੀਂ, ਸਾਰੇ ਤਿਉਹਾਰ ਹੁਣ ਤਾਂ ਇਸ ਹਿਸਾਬ ਨਾਲ ਦੇਖ ਕੇ ਤਾਂ ਮੈਂ ਕਹੂੰਗੀ ਸਾਰੇ ਹੀ ਨੇ।
ਹਾਂ, ਇਕੱਲੇ ਉਹ ਨਹੀਂ ਹੁਣ ਇਹ ਜਿਹੜੀ ਰੱਖੜੀ ਲਾ ਲਓ, ਸੰਧਾਰੇ ਲਾ ਲਓ, ਇਹ ਚੀਜ਼ਾਂ ਦੇ ਵਿੱਚ ਅਸੀਂ ਇੰਨੀਆਂ ਚੀਜ਼ਾਂ ਫਾਲਤੂ ਐਡ ਕਰ ਲਈਆਂ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਇੱਕ ਗਲਤ ਦਿਸ਼ਾ ਵੱਲ ਲੈ ਕੇ ਜਾ ਰਹੀਆਂ ਨੇ।
ਹਾਂ ਹਾਂ। ਹਾਂਜੀ
ਅਤੇ ਸਮਾਜ ਮੈਜੋਰਟੀ ਆ ਜਿਹੜਾ, ਮੈਂ ਇਹ ਕਹੂੰਗਾ ਕਿ ਉਹ ਗਲਤ ਦਿਸ਼ਾ ਵੱਲ ਆਮ ਹੀ ਚਲੇ ਜਾਂਦਾ ਇਹ, ਕਿਉਂਕਿ ਹਿਪਨੋਟਿਜ਼ਮ ਦਾ ਸੁਭਾਅ ਆ, ਜਿਸ ਚੀਜ਼ ਨੂੰ ਬਹੁ ਗਿਣਤੀ ਕਰਨ ਲੱਗ ਗਈ। ਹੁਣ ਸੋਸ਼ਲ ਮੀਡੀਆ ਬਹੁਤ ਵੱਡਾ ਰੋਲ ਅਦਾ ਕਰ ਰਿਹਾ।
ਹਾਂਜੀ।
ਮੇਰੇ ਖਿਆਲ 'ਚ ਆਪਣੀ ਜਿਹੜੀ ਵੀਡੀਓ ਆ ਇਹ ਬਹੁਤ ਤਕਲੀਫ ਵੀ ਦਊਗੀ, ਕਿਉਂਕਿ ਇੱਕ ਇਮੋਸ਼ਨਲ ਜਿਹੇ ਗਾਣੇ ਲਾ ਕੇ ਵੀਰਾਂ ਦੇ, ਭੈਣਾਂ ਦੇ ਉਹੋ ਜਿਹੇ ਪਿਆਰਿਆ ਸਟੱਫ, ਆਪਾਂ ਕਿਤੇ ਨਾ ਕਿਤੇ ਅਗੇਂਸਟ ਵੀ ਲੱਗਾਂਗੇ। ਅਸੀਂ ਰੱਖੜੀ ਦੇ ਤਿਉਹਾਰ ਦੇ ਅਗੇਂਸਟ ਨਹੀਂ, ਬਿਲਕੁਲ ਨਹੀਂ।
ਨਹੀਂ, ਬਿਲਕੁਲ ਅਗੇਂਸਟ ਨਹੀਂ ਉਸ ਤੇ।
ਅਸੀਂ ਚਾਹੁੰਦੇ ਹਾਂ ਕਿ ਤਿਉਹਾਰ ਜਿੰਨੇ ਮਰਜ਼ੀ ਐਡ ਕਰ ਲਓ, ਤਿਉਹਾਰ ਇੱਕ ਜ਼ਿੰਦਗੀ ਦੇ ਵਿੱਚ ਸੈਲੀਬ੍ਰੇਸ਼ਨ ਕਰਨ ਦਾ ਸਾਧਨ ਬਣਦੇ ਨੇ, ਇੱਕ ਦੂਜੇ ਨਾਲ ਜੁੜਨ ਦਾ ਸਾਧਨ ਬਣਦੇ ਨੇ।
ਇਹ ਇੱਕ ਖੁਸ਼ੀ ਲੈ ਕੇ ਆਉਂਦੇ। ਦੇਖੋ ਹੁਣ ਆਟੋਮੈਟਿਕਲੀ ਸਾਰਿਆਂ ਦੇ ਅੰਦਰ ਖੁਸ਼ੀ ਤਾਂ ਹੈ ਕਿ ਪਰਸੋਂ ਨੂੰ ਰੱਖੜੀ ਆ ਜਾਂ ਕੱਲ੍ਹ ਨੂੰ ਰੱਖੜੀ, ਜਦੋਂ ਵੀ ਆ, ਹਨਾ।
ਬਿਲਕੁਲ।
ਪਰ ਜ਼ਿਆਦਾ ਤਿਉਹਾਰ ਵਜਨ ਬਣਦੇ ਨੇ, ਉਦੋਂ ਪ੍ਰੋਬਲਮ ਆਉਂਦੀ ਆ। ਮੈਂ ਨਹੀਂ ਕਹਿੰਦੀ ਕਿ ਮਾਪਿਆਂ ਨੂੰ ਕੁੜੀਆਂ ਨੂੰ ਦੇਣਾ ਨਹੀਂ ਚਾਹੀਦਾ ਜਾਂ ਜਿਵੇਂ ਵੀ ਆ, ਪਰ ਇੱਕ ਪ੍ਰੈਸ਼ਰ ਦੇ ਥੱਲੇ ਆ ਕੇ ਦੇਣਾ ਇਹ ਬਹੁਤ ਵੱਡੀ ਗੱਲ ਆ।
ਇੱਕ ਹੋਰ ਘਟਨਾ ਵਾਪਰਦੀ ਹੈ, ਜੇ ਕੁੜੀ ਕਿਸੇ ਸਹੁਰਿਆਂ ਦੀ ਵਜ੍ਹਾ ਨਾਲ ਜਾਂ ਆਪਣੇ ਸੁਭਾਅ ਦੀ ਵਜ੍ਹਾ ਨਾਲ ਇੱਕ ਨਜਾਇਜ਼ ਖਰਚਾ ਕਰਕੇ ਜਾਂਦੀ ਆ, ਉਹ ਮਨੋਦਸ਼ਾ ਬਦਲਦੀ ਹੈ, ਉਹਦੇ ਲਈ ਵੀ ਸਮੱਸਿਆ ਆਉਂਦੀ ਹੈ।
ਹਾਂਜੀ, ਬਦਲਦੀ ਆ। ਹਾਂ।
ਉਹਦੇ 'ਚ ਸਹੁਰੇ ਕਈ ਵਾਰ ਨਾ ਚਾਹੁੰਦੇ ਹੋਏ ਵੀ ਚੁੱਪ ਕਰਨਗੇ, ਉਹਦੇ ਅੰਦਰ ਤਾਂ ਭਾਵ ਆਊਗਾ ਨਾ।
ਹਾਂਜੀ।
ਇਵੇਂ ਜਦੋਂ ਗਈ ਉਹਦੀ ਭਰਜਾਈ ਬੈਠੀ ਆ ਮੂਹਰੇ, ਉਹਨੂੰ ਲੱਗਣਾ ਹੁਣ ਇਹ ਸਮਾਨ ਲੈ ਆਈਏ ਤਾਂ ਹੁਣ ਇੱਧਰੋਂ ਵੀ ਦੇਣਾ ਪੈਣਾ, ਅਤੇ ਉਹ ਕਿਤੇ ਨਾ ਕਿਤੇ ਆਪਣੀ ਜਗ੍ਹਾ ਉੱਥੇ ਵੀ ਗਵਾ ਕੇ ਆਉਂਦੀ ਹੈ।
ਹਾਂ। ਹਾਂਜੀ। ਤੇ ਨਾਲ ਇੱਕ ਮੈਂ ਇਹ ਵੀ ਦੇਖਿਆ ਕਿ ਹਰ ਕੁੜੀ ਕਹਿੰਦੀ ਆ ਵੀ ਮੈਂ ਆਪਣੇ ਪੇਕੇ ਜਾਣਾ, ਗਾਹਾਂ ਜਿਹੜੀ ਭਰਜਾਈ ਆ ਉਹ ਵੀ ਕਹਿੰਦੀ ਆ ਮੈਂ ਪੇਕੇ ਜਾਣਾ। ਜਿਹੜੀ ਰੱਖੜੀ ਵੀ ਬੰਨ੍ਹਦੀ ਉਹਦੇ ਵਿੱਚ ਪਿਆਰ ਇੰਨਾ ਕੁ ਦਿਸਦਾ, ਉਹ ਕਹਿੰਦੀ ਆ ਦੀਦੀ ਤੂੰ ਛੇਤੀ ਰੱਖੜੀ ਬੰਨ੍ਹ, ਮੈਂ ਆਪਣੇ ਪੇਕੇ ਜਾਣਾ। ਵੀ ਕੋਈ ਵੇਟ ਨਹੀਂ ਕਰ ਰਿਹਾ ਕਿਸੇ ਦੀ ਵੀ ਕੁੜੀ ਸਾਡੇ ਘਰ ਆਵੇ, ਅਸੀਂ ਇੱਕ ਦਿਨ ਇਕੱਠੇ ਬੈਠੀਏ, ਉਹ ਪਿਆਰ ਨਾਲ ਆਈ ਹੈ।
ਹੁਣੇ ਹੁਣੇ ਆਪਣੇ ਕੋਲ ਘਟਨਾ ਵਾਪਰੀ ਹੈ, ਆਪਾਂ ਆਪਸ ਵਿੱਚ ਗੱਲਾਂ ਕਰਦੇ ਸੀ ਵੀ ਸੰਘਾਰਾ ਆਪਾਂ ਨੂੰ ਇਸ ਗੱਲ ਦਾ ਮਿਲਿਆ ਵੀ ਇਹ ਤਿਉਹਾਰ ਨਹੀਂ, ਇਹ ਤਾਂ ਬਿਪਤਾ ਹੋ ਗਈ।
ਹੂੰ।
ਪਰ ਇਹ ਗੱਲ ਅਸੀਂ ਓਪਨਲੀ ਨਹੀਂ ਕਰਦੇ, ਅਸੀਂ ਦੱਬ ਘੁੱਟ ਕੇ ਆਪਣਾ ਸਮਾਜਿਕ ਸ਼ਰਮ ਨੂੰ, ਇੱਕ ਦੂਜੇ ਮੂਹਰੇ ਮੂੰਹ ਮੁਲਾਜ਼ਾ ਰੱਖਣ ਨੂੰ, ਇਹ ਅਸੀਂ ਤਾਂ ਚਲੋ ਠੇਕਾ ਹੀ ਲੈ ਲਿਆ ਹੁਣ ਜੋ ਹੈਗਾ ਕਹਿਣ ਦਾ, ਅਤੇ ਪਰ ਅਸੀਂ ਓਪਨਲੀ ਬੈਠੇ ਵੀ ਹਾਂ ਜੀ।
ਬਿਪਤਾ ਜੀ। ਹਾਂਜੀ। ਹਾਂ।
ਇਹ ਸੱਚ ਹੈ, ਤੁਹਾਡੇ 'ਚੋਂ ਬਹੁਤੇ ਜਾਣੇ ਨੇ ਜਿਹੜੇ ਉਹ ਇਹ ਗੱਲ ਮਹਿਸੂਸ ਕਰਨਗੇ ਕਿ ਇਹ ਕੰਮ ਔਖਾ ਹੈ।
ਹਾਂ।
ਹਾਂਜੀ, ਜਿੰਨੇ ਮਿਲੇ ਆ ਉਹ ਕਹਿੰਦੇ ਜ਼ਰੂਰ ਆ ਵੀ ਔਖਾ ਆ।
ਹਾਂ, ਜਿਵੇਂ ਆਪਾਂ Sanjha Ghar ਦੀ ਗੱਲ ਕਰਦੇ ਹੁੰਦੇ ਹਾਂ, ਕਈ ਲੋਕ ਸਾਨੂੰ ਕਹਿੰਦੇ ਨੇ ਕਿ Sanjha Ghar ਕਿਉਂ ਬਣਾਇਆ, ਪਿੰਡ 'ਚ ਕਿਉਂ ਨਹੀਂ ਰਹੇ?
ਹੂੰ।
ਅਸੀਂ ਕਿਹਾ ਭਾਈ ਜਿਸ ਭਾਈਚਾਰੇ ਦੀ ਗੱਲ ਕਰਦੇ ਹੋ ਉਹ ਤਾਂ ਉੱਥੇ ਹੈ ਨਹੀਂ, ਅਤੇ ਰਿਸ਼ਤੇਦਾਰੀ 'ਚ ਵੀ ਭਾਈਚਾਰਾ ਹੈ ਨਹੀਂ।
ਹਾਂਜੀ।
ਜਦੋਂ ਉੱਥੇ ਹੈ ਨਹੀਂ, ਫਿਰ ਇਹ ਤੋਂ ਅਗਲਾ ਵੀ ਕੁਛ ਕਰਨਾ ਚਾਹੀਦਾ ਕਿ ਅਸੀਂ ਫਾਰਮੈਲਿਟੀ 'ਚ ਆਪਣੀ ਜ਼ਿੰਦਗੀ ਨੂੰ ਵਿਅਰਥ ਕਰੀ ਜਾਈਏ।
ਹੂੰ।
ਇਵੇਂ ਜੇ ਤਾਂ ਤੁਸੀਂ ਇਹਨੂੰ ਇੰਜੋਏ ਕਰਦੇ ਹੋ, ਬਹੁਤ ਵਧੀਆ ਗੱਲ ਹੈ, ਪਰ ਦੋਨੋਂ ਤਰ੍ਹਾਂ ਇੰਜੋਏ ਕਰਦੇ ਹੋ ਸਾਰੇ।
ਹਾਂਜੀ, ਦੋਨੋਂ ਤਰ੍ਹਾਂ।
ਪਰ ਜੇ ਤੁਹਾਡੀ ਇਹੋ ਜਿਹੀ ਆਦਤ ਕਿਸੇ ਵੀ ਬੰਦੇ ਨੂੰ ਦੁੱਖ ਦੇ ਰਹੀ ਹੈ ਤਾਂ ਤੁਹਾਨੂੰ ਇਹਦੀ ਜ਼ਿੰਮੇਵਾਰੀ ਚੱਕਣੀ ਚਾਹੀਦੀ ਹੈ, ਤੁਹਾਨੂੰ ਆਪਣੀ ਆਦਤ ਸੁਧਾਰਨੀ ਚਾਹੀਦੀ ਹੈ।
ਹੂੰ। ਮੈਂ ਰੀਅਲੀ ਮੈਨੂੰ ਲੱਗਦਾ ਵੀ ਕਿਸੇ ਵੀ ਨਣਦ ਨੂੰ ਕਿਸੇ ਭਰਜਾਈ ਨੇ ਫੋਨ ਕਰਕੇ ਨਹੀਂ ਪੁੱਛਿਆ ਹੋਣਾ ਵੀ ਤੁਸੀਂ ਕਿਹਾ ਨਹੀਂ ਹੋਣਾ ਵੀ ਤੁਸੀਂ ਰੱਖੜੀ ਬੰਨ੍ਹਣ ਆਏ ਹੋ। ਇਹ ਜ਼ਰੂਰ ਪੁੱਛਿਆ ਹੋਊ ਕਿ ਕਦੋਂ ਕੁ ਆਉਣਾ, ਕਿਉਂਕਿ ਮੈਂ ਗਾਹਾਂ ਪੇਕੇ ਜਾਣਾ।
ਹਾਂ, ਇੱਦਾਂ ਦਾ ਬੜਾ ਕੁਝ ਚੱਲਦਾ। ਸੋ ਕੁੱਲ ਮਿਲਾ ਕੇ ਸਾਡਾ ਇੱਕ ਇਸ ਵੀਡੀਓ ਬਣਾਉਣ ਦਾ ਮਤਲਬ ਇੰਨਾ ਹੀ ਆ ਕਿ ਇਹ ਇੱਕ ਸੁਲਗਦੀ ਅੱਗ ਹੁੰਦੀ ਹੈ ਅਤੇ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਨਹੀਂ ਫਿਰ ਇਹ ਛੋਟੀ ਛੋਟੀਆਂ ਗੱਲਾਂ ਹੀ ਜ਼ਿੰਦਗੀ 'ਚ ਸਮੱਸਿਆ ਦਾ ਕਾਰਨ ਬਣਦੀਆਂ ਨੇ।
ਹਾਂ। ਹਾਂਜੀ।
ਸਾਡੀ ਜ਼ਿੰਦਗੀ ਨੇ ਕਿਸੇ ਜਾਦੂ ਨਾਲ ਸੁਖੀ ਨਹੀਂ ਹੋਣਾ, ਇਹ ਛੋਟੇ ਛੋਟੀਆਂ ਗੱਲਾਂ ਦੀ ਤਬਦੀਲੀ ਨਾਲ ਹੀ ਸਾਡੀ ਜ਼ਿੰਦਗੀ ਨੇ ਸੁਖੀ ਬਣਨਾ।
ਨਹੀਂ ਜੀ। ਔਰ ਇਹ ਤਬਦੀਲੀ ਵੀ ਸਾਨੂੰ ਆਪ ਨੂੰ ਇਹ ਲਿਆਉਣੀ ਪੈਣੀ ਹੈ, ਇਹ ਕਿਸੇ ਹੋਰ ਨੇ ਨਹੀਂ ਲੈ ਕੇ ਆਉਣੀ ਹੈਗੀ।
ਉਹਦੇ 'ਚ ਆਪ ਲੈਣ ਹੋਰ ਨੇ ਨਹੀਂ, ਕਿਉਂਕਿ ਮੈਂ ਅੱਗੇ ਸ਼ਬਦ ਵਰਤਿਆ ਸੀ ਨਾ ਕਿ ਜਦੋਂ ਕਿਸੇ ਚੀਜ਼ ਨੂੰ ਬਹੁ ਗਿਣਤੀ ਕਰਨ ਲੱਗ ਜਾਵੇ ਉਹਨੂੰ ਆਪਾਂ ਭੇਡ ਚਾਲ ਕਹਿੰਦੇ ਹਾਂ, ਅਤੇ ਅਸੀਂ ਭੇਡਾਂ ਦੀ ਨਸਲ 'ਚ ਥੋੜ੍ਹੀਆਂ, ਅਸੀਂ ਮਨੁੱਖ ਹਾਂ।
ਹਾਂ। ਹਾਂਜੀ।
ਸਾਨੂੰ ਰੱਬ ਨੇ ਮਨ ਦਿੱਤਾ, ਸਮਝ ਦਿੱਤੀ ਹੈ, ਸੋਚ ਦਿੱਤੀ ਹੈ, ਅਤੇ ਅਸੀਂ ਗੱਲਾਂ ਤਾਂ ਬਹੁਤ ਸੋਹਣੀਆਂ ਕਰਦੇ ਹਾਂ।
ਹੂੰ। ਹਾਂਜੀ। ਹਾਂ।
ਹਾਂ, ਜੇ ਤੁਸੀਂ ਦੁਖੀ ਹੋ ਕੇ ਕੋਈ ਕਰ ਰਹੇ ਹੋ ਜਾਂ ਮੂੰਹ ਮੁਲਾਜ਼ੇ ਲਈ ਕੁਛ ਕਰ ਰਹੇ ਹੋ, ਪਰ ਉਹ ਆਪਣੀ ਹੈਸੀਅਤ ਤੋਂ ਵੱਧ ਕਰ ਰਹੇ ਹੋ, ਤਾਂ ਤੁਸੀਂ ਆਪਣੇ ਆਪ ਨੂੰ ਵੀ ਧੋਖਾ ਦੇ ਰਹੇ ਹੋ ਕਿ ਦੂਸਰੇ ਨੂੰ ਵੀ ਬਿਪਤਾ 'ਚ ਪਾ ਰਹੇ ਹੋ।
ਹੂੰ। ਬਿਪਤਾ ਚ ਪਾ ਰਹੇ ਹਾਂ।
ਅਤੇ ਤੁਸੀਂ ਉਹ ਲੋਕ ਆਪਣੇ ਅੰਦਰ ਝਾਤੀ ਮਾਰ ਕੇ ਜ਼ਰੂਰ ਵਿਚਾਰ ਕਰਿਓ। ਜੇ ਤੁਸੀਂ ਇੰਜੋਏ ਕਰ ਰਹੇ ਹੋ, ਬਹੁਤ ਵਧੀਆ ਗੱਲ ਹੈ, ਪਰਮਾਤਮਾ ਤੁਹਾਨੂੰ ਹੋਰ ਖੁਸ਼ੀਆਂ ਬਖਸ਼ੇ।
ਹੂੰ।
ਅਸੀਂ ਇਹ ਗੱਲ ਨੂੰ ਬਹੁਤਿਆਂ ਦੇ ਮੂੰਹੋਂ ਸੁਣਿਆ ਸੀ ਔਰ ਬਹੁਤਿਆਂ ਨੇ ਇਹਨੂੰ ਫਿਰ ਅਸੀਂ ਸੋਚਿਆ ਚਲੋ ਇੱਕ ਵੀਡੀਓ ਬਣਾ ਕੇ ਪਾਈਏ, ਸ਼ਾਇਦ ਇਹ ਚਰਚਾ ਦਾ ਵਿਸ਼ਾ ਹੀ ਬਣੇ, ਵਿਚਾਰ ਦਾ ਵਿਸ਼ਾ ਬਣੇ, ਕੋਈ ਇੱਕ ਬੰਦਾ ਹੀ ਇਹਦੇ ਤੋਂ ਮੋੜਾ ਕੱਟ ਜਾਵੇ ਵੀ ਚਲੋ ਭਾਈ ਮੈਂ ਤਾਂ ਆਪਣਾ ਪਿਆਰ ਪ੍ਰਗਟ ਕਰਨਾ ਅਤੇ ਮੈਂ ਨਾ ਆਪਣੇ ਭਰਾ ਦੇ ਉੱਤੇ ਵਜਨ ਬਣਨਾ ਅਤੇ ਨਾ ਮੈਂ ਆਪਣਾ ਘਰ ਖਰਾਬ ਕਰਨਾ।
ਹੂੰ। ਹੂੰ। ਦੋਨਾਂ ਪਾਸੇ ਦੇਖਣਾ।
ਅਤੇ
ਨਾਲੇ ਦੂਜੀ ਗੱਲ ਇਹ ਹੈ ਵੀ ਇਹ ਵੀ ਸਾਨੂੰ ਕਲੀਅਰ ਹੋਣਾ ਚਾਹੀਦਾ, ਜੇ ਸਾਡੇ ਭੈਣ ਭਰਾ ਮਾਤਾ ਜਾਂ ਰਿਸ਼ਤਿਆਂ 'ਚ ਇੰਨਾ ਪਿਆਰ ਆ, ਰੱਖੜੀ ਜਿਵੇਂ ਜਿੰਨਾ ਰੱਖੜੀ ਦਾ ਹੁਣ ਰੌਲਾ ਆਪਾਂ ਦੇਖ ਰਹੇ ਹਾਂ, ਫਿਰ ਰਿਸ਼ਤੇ ਫਿੱਕੇ ਹੋਣ ਦਾ ਰੌਲਾ ਕਿਉਂ ਚੱਲ ਰਿਹਾ ਆ?
ਫਿੱਕੇ ਹੋਣੇ ਹੀ ਨੇ ਜੀ। ਹੁਣ ਦੇਖੋ, ਕੁੜੀ ਰੱਖੜੀ ਲੈ ਕੇ ਆ ਗਈ, ਮਾਂ ਨੇ ਕਹਿਣਾ ਆਪਣੇ ਪੁੱਤ ਨੂੰ ਵੀ ਇਹਨੂੰ ਆਹ ਦੇਣਾ, ਭਰਜਾਈ ਨੇ ਕਹਿਣਾ ਅਸੀਂ ਦੇ ਨਹੀਂ ਸਕਦੇ।
ਹੂੰ। ਹੂੰ। ਹਾਂ।
ਇਹ ਤਾਂ ਮਤਲਬ ਤੁਸੀਂ ਪਹਿਲਾਂ ਹੀ ਇਹ ਇਹ ਉਹ ਗੱਲਾਂ ਅਸੀਂ ਕਰ ਰਹੇ ਹਾਂ ਜਿਹਨਾਂ ਦਾ ਰੈਫਰੈਂਸ ਸਾਨੂੰ ਸੁਸਾਇਟੀ 'ਚੋਂ ਮਿਲੇ ਨੇ। ਅਸੀਂ ਸੋਚਿਆ ਵੀ ਇਹ ਮਿਲ ਰਹੇ ਨੇ ਕਿ ਅਸੀਂ ਉਹੀ ਨਹੀਂ ਕਹਿੰਦੇ।
ਹਾਂਜੀ, ਹੰਡਰਡ ਪਰਸੈਂਟ ਮਿਲੇ ਹੋਏ ਆ, ਇਹ ਵੀ ਨਹੀਂ ਕਿ ਨੜਿਨਵੇਂ ਪਰਸੈਂਟ।
ਔਰ ਤੁਸੀਂ ਜਿਹੜੇ ਸੁਣਨ ਵਾਲੇ ਹੋ, ਤੁਸੀਂ ਵੀ ਇਹਦੇ ਨਾਲ ਸਹਿਮਤ ਹੋਵੋਗੇ।
ਹੂੰ।
ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ ਇਸ ਸੰਬੰਧ 'ਚ ਤੁਸੀਂ ਇਸ ਵੀਡੀਓ ਦੇ ਥੱਲੇ ਆਪਣਾ ਪ੍ਰਤੀਕਰਮ ਦੇ ਸਕਦੇ ਹੋ। ਅਸੀਂ ਇਹ ਗੱਲ ਖਾਸ ਕਰਕੇ ਹਰਮਿੰਦਰ ਆਪਣੇ ਦਿਲੋਂ ਬਹੁਤ ਕਹਿੰਦੀ ਸੀ ਵੀ ਆਪਾਂ ਇਹਦੇ 'ਤੇ ਗੱਲ ਕਰਨੀ ਹੈ। ਚਲੋ ਸਮਾਜ ਦੇ ਵਿੱਚ ਰਹਿੰਦੇ ਹਾਂ, ਉਹ ਸਮਾਜ ਦਾ ਆਪਾਂ ਹਿੱਸਾ ਹਾਂ, ਉਹ ਸਮਾਜ ਜੇ ਕਿਸੇ ਗਲਤ ਪਾਸੇ ਨੂੰ ਜਾ ਰਿਹਾ ਆਪਾਂ ਨੂੰ ਇਹਦੀ ਚਰਚਾ ਜ਼ਰੂਰ ਕਰਨੀ ਚਾਹੀਦੀ ਹੈ ਅਤੇ ਆਪਣੀ ਵੱਲੋਂ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਇਹ ਕਦੇ ਸਾਰੇ ਸਮਾਜ ਨੇ ਬਦਲਣਾ ਨਹੀਂ ਹੁੰਦਾ, ਪਰ ਕੁਛ ਸੁਹਿਰਦ ਲੋਕ ਹੁੰਦੇ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਹਿੰਮਤ ਹੁੰਦੀ ਆ ਕਿ ਉਹ ਸਹੀ ਨੂੰ ਸਹੀ ਕਹਿ ਸਕਦੇ ਨੇ, ਤੇ ਉਹਨਾਂ ਨੂੰ ਅੱਗੇ ਆ ਕੇ ਇਹੋ ਜਿਹੀ ਚਰਚਾ ਦਾ ਹਿੱਸਾ ਵੀ ਬਣਨਾ ਚਾਹੀਦਾ।
ਹਾਂਜੀ। ਤੇ ਨਾਲ ਦੀ ਨਾਲ Sanjha Ghar ਵੱਲੋਂ ਵੀ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ ਕਿ ਤਿਉਹਾਰਾਂ ਨੂੰ ਤਿਉਹਾਰ ਰੱਖੋ, ਵਜਨ ਨਾ ਬਣਾਓ ਤੇ ਇਹਨਾਂ ਦਾ ਜ਼ਿਆਦਾ ਆਨੰਦ ਤੇ ਲੁਤਫ ਲਓ, ਨਾ ਕਿ ਵਜਨ ਬਣਾ ਕੇ ਇੱਕ ਦੂਜੇ ਲਈ ਅਸੀਂ ਦੁਸ਼ਮਣੀਆਂ ਖੜੀਆਂ ਕਰੀਏ।
ਇੱਕ ਹੋਰ ਚੀਜ਼ ਐਡ, ਤੀਆਂ ਵੀ ਕਈ ਵਾਰੀ ਡੀਜੇ ਪਾਰਟੀਆਂ ਦਾ ਰੂਪ ਧਾਰਨ ਕਰ ਗਿਆ।
ਹਾਂਜੀ ਹਾਂ
ਅਸੀਂ Sanjha Ghar ਦੇ ਵਿੱਚ ਇੱਕ ਸਾਂਝੇ ਤੌਰ 'ਤੇ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਵਿੱਚ ਕਾਫੀ ਜ਼ਿਆਦਾ ਲੋਕ ਸਾਨੂੰ ਸਹਿਯੋਗ ਦੇ ਕੇ ਆਪਣੇ ਆਪ ਇਹਦਾ ਹਿੱਸਾ ਵੀ ਬਣ ਰਹੇ ਹਾਂ। ਤੁਹਾਨੂੰ ਇਹ ਸਾਦਾਪਣ, ਇਹ ਇੰਜੋਇਮੈਂਟ Sanjha Ghar 'ਚ ਵੇਖਣ ਨੂੰ ਮਿਲੂਗਾ।
ਹਾਂ ਹਾਂ
ਅਸੀਂ ਸਿਰਫ ਗੱਲ ਨਹੀਂ ਕਰਦੇ, ਅਸੀਂ ਉਹ ਚੀਜ਼ ਨੂੰ ਫਾਲੋ ਵੀ ਕਰਦੇ ਹਾਂ। ਤੁਸੀਂ ਜ਼ਰੂਰ Sanjha Ghar ਦੇ ਤੀਆਂ ਦੇ ਮੇਲੇ 'ਚ ਆਇਓ ਤੇ ਤੁਹਾਨੂੰ ਉੱਥੇ ਲੱਗੂਗਾ ਉੱਥੇ ਕੋਈ ਹੋਸਟ ਨਹੀਂ, ਕੋਈ ਗੈਸਟ ਨਹੀਂ, ਕੋਈ ਉੱਥੇ ਮੁੱਖ ਮਹਿਮਾਨ ਨਹੀਂ, ਕੋਈ ਵੱਡਾ, ਕੋਈ ਟਿਕਟ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਤੇ ਉੱਥੇ ਸਾਰੇ ਆਪਣੇ ਆਪਣੇ ਢੰਗ ਨਾਲ ਆਪਣੀ ਆਪਣੀ ਮਸਤੀ 'ਚ ਇਸ ਤਿਉਹਾਰ ਨੂੰ ਇੰਜੋਏ ਵੀ ਕਰਦੇ ਨੇ ਤੇ ਨਾਲੇ ਕਿਸੇ ਦਾ ਕੋਈ ਪੈਸਾ ਵੀ ਖਰਚ ਨਹੀਂ ਹੋਣਾ, ਕਿਉਂਕਿ ਟਿਕਟ ਫ੍ਰੀ ਹੈ।
ਹਾਂਜੀ। ਸੋਲਾਂ ਅਗਸਤ ਨੂੰ। ਕੋਈ ਟਿਕਟ ਨਹੀਂ। ਹਾਂਜੀ। ਹੂੰ ਹਾਂਜੀ।
ਤੁਸੀਂ ਕੁਝ ਖਾਣਾ ਨਾ ਖਾਣਾ ਇਹ ਤੁਹਾਡੀ ਚੁਆਇਸ ਆ। ਤੁਸੀਂ ਨਹੀਂ ਕੁਝ ਖਾਣਾ, ਤੁਸੀਂ ਬਿਨਾਂ ਖਾਧੇ ਪੀਤੇ ਆਪਣਾ ਮੇਲੇ ਦਾ ਆਨੰਦ ਮਾਣ ਕੇ ਵੀ ਇੱਥੋਂ ਵਾਪਸ ਜਾ ਸਕਦੇ ਹੋ। ਅਸੋ
ਬਿਨਾਂ ਕੁਝ ਖਾਧੇ ਪੀਤੇ ਉਹ ਬਿਨਾਂ ਖਰਚੇ ਤੋਂ ਮੁੜ ਸਕਦੇ ਆ, ਪਰ ਜਿਹੜੀਆਂ ਦੋ ਸਾਡੀ ਵਿਰਾਸਤੀ ਖੇਡਾਂ ਨੇ, ਘੜਾ ਦੌੜ ਤੇ ਰੱਸਾਕਸ਼ੀ, ਜੇ ਉਹਨਾਂ 'ਚ ਭਾਗ ਲੈਂਦੇ ਹੋ, ਜਿੱਤਦੇ ਹੋ ਤਾਂ ਇਨਾਮ ਲੈ ਕੇ ਜਾਓਗੇ।
ਇਨਾਮ ਲੈ ਕੇ ਵਾਪਸ ਮੁੜਾਂਗੇ। ਮੰਗਟ ਲਾ ਆਫਿਸ ਵੱਲੋਂ ਉਹਦੇ ਵਿੱਚ ਬਹੁਤ ਸੋਹਣੇ ਸੋਹਣੇ ਇਨਾਮ ਦਿੱਤੇ ਜਾਣੇ ਨੇ ਤੇ ਤੁਹਾਨੂੰ ਉਹਨਾਂ ਨਾਲ ਅਸੀਂ ਮਿਲਾਵਾਂਗੇ ਵੀ। ਬਹੁਤ ਬਹੁਤ ਮਿਹਰਬਾਨੀ ਜੀ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।